ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਨਾਇਰਾ ਸੂਟ ਲੈ ਕੇ ਆਏ ਆ। ਨਾਇਰਾ ਕੱਟ ਬਹੁਤ ਹੀ ਪਿਆਰਾ ਜਿਹੜਾ ਸਲੀਵਸ ਦੇ ਨਾਲ ਨਾਲ ਇਹਦੇ ਬਹੁਤ ਹੀ ਸੋਹਣਾ ਫਰੰਟ ਦੇ ਉੱਤੇ ਵਰਕ ਹੈ ਤੇ ਨਾਲ ਹੀ ਘੇਰ ਦੇ ਉੱਤੇ ਬਹੁਤ ਪਿਆਰਾ ਹੈ ਸੂਟ। ਤੇ ਨਾਲ ਇਹਦੇ ਆਪਾਂ ਦੇਵਾਂਗੇ ਤੁਹਾਨੂੰ ਸ਼ਰਾਰਾ ਦੇਵਾਂਗੇ ਨਾਲ ਤੇ ਦੁਪੱਟਾ ਦੇਵਾਂਗੇ ਤੁਹਾਨੂੰ ਇਹਦਾ। ਜਾਰਜੱਟ ਦਾ ਸਟਾਫ ਹੈ ਸਾਰਾ। ਦੁਪੱਟਾ ਤੁਹਾਨੂੰ 2.5 ਮੀਟਰ ਦਾ ਆਪਾਂ ਨਾਲ ਦੇਵਾਂਗੇ। ਤੇ ਕਲਰ ਇਹਦੇ ਆਏ ਨੇ ਆਪਣੇ ਕੋਲੇ ਬਹੁਤ ਪਿਆਰੇ, ਤੁਸੀਂ ਕਲਰ ਦੇਖੀ ਜਾਓ, ਕਲਰ ਬੜੇ ਪਿਆਰੇ ਨੇ। ਤੇ ਨਾਲ ਇਹਨਾਂ ਦੇ ਲਟਕਣ ਵੀ ਜਿਹੜੇ ਹੈਗੇ ਨੇ ਬਹੁਤ ਹੀ ਪਿਆਰੇ ਨੇਗੇ, ਨਾਲ ਲਟਕਣ ਆਏ ਨੇਗੇ। ਤੇ ਇਹਦੇ ਵਿੱਚ ਜਿਹੜੇ ਜਿਹੜੇ ਕਲਰ ਨੇ ਮੈਂ ਤੁਹਾਨੂੰ ਦਿੰਨੀ ਆ, ਕਲਰ ਬੜੇ ਪਿਆਰੇ ਨੇ। ਤੇ ਇਹਨਾਂ ਦੀ ਰੇਂਜ ਰਹੂਗੀ 1650 ਰੁਪਏ ਦਾ ਆਪਾਂ ਤੁਹਾਨੂੰ ਇਹ ਨਾਇਰਾ ਕੱਟ ਸੂਟ ਦੇਵਾਂਗੇ ਤੇ ਸ਼ਿਪਿੰਗ ਜਿਹੜੀ ਹੈਗੀ ਆਲ ਇੰਡੀਆ ਸਾਰੇ ਫ੍ਰੀ ਰਹੂਗੀ। ਆਹ ਲਓ ਜੀ, ਇੱਕ ਬੋਟਲ ਗ੍ਰੀਨ ਕਲਰ ਦੇ ਵਿੱਚ ਆਇਆ। ਕਲਰ ਇਹਦੇ ਸਾਰੇ ਹੀ ਬਹੁਤ ਕਿਊਟ ਨੇਗੇ ਤੇ ਸਟਿਚਿੰਗ ਸੂਟ ਨਾਲ ਹੈ, ਬਹੁਤ ਤੁਹਾਨੂੰ ਸਟਿਚਿੰਗ ਦਾ ਕੋਈ ਖਰਚਾ ਨਹੀਂ ਪੈਣਾ। ਆਹ ਲਓ ਜੀ, ਬਹੁਤ ਹੀ ਪਿਆਰੇ ਸੂਟ ਨੇ।